ਉਹ ਬਾਈ ਅੱਜ ਨਾ ਮੈਂ ਤੁਹਾਨੂੰ ਆਪਣੀਆਂ ਮਾਤਾਵਾਂ ਨਾਲ ਮਿਲਾਉਣਾ। ਮਾਤਾਵਾਂ ਹੋਰੀਆਂ ਤਾਂ ਹੈਗੀਆਂ ਹਨਾ ਦੇਖੋ, ਤੇ ਨਾਲ ਇੱਕ ਭੈਣ ਆ ਗਈ ਬਾਈ, ਜਿਹਨੂੰ ਮੇਰੇ ਆਪਾਂ ਕਹਿ ਦਈਏ ਵੀ ਉਹਦੇ ਜਜ਼ਬੇ ਨੂੰ ਸਲੂਟ ਹੈ, ਤੇ ਜਿਨ੍ਹਾਂ ਦਾ ਆਪਾਂ ਕਹਿ ਦਈਏ ਬਈ ਹਸਬੈਂਡ ਸਿਰ ਦਾ ਸਾਇਆ। ਜਦੋਂ ਪਿਛਲਾ ਕਿਸਾਨ ਅੰਦੋਲਨ ਚੱਲਿਆ ਸੀ ਨਾ ਬਾਈ, ਉਦੋਂ ਕਿਸਾਨ ਅੰਦੋਲਨ ਦੇ ਵਿੱਚ ਵੀਰ ਸ਼ਹੀਦ ਹੋ ਗਿਆ ਸੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ
ਤੇ ਭੈਣੇ ਆਪਾਂ ਕਿਹੜੇ ਪਿੰਡੋਂ ਪੈ ਜਾਂਦੇ ਹੈਗੇ?
ਸਡੈਰ ਤੋਂ ਆਏ ਆ ਜੀ।
ਅੱਛਾ ਮਾਤਾ ਤੁਸੀਂ ਬੋਲ ਪ- ਬ- ਹੌਲੀ ਬੋਲਦੇ, ਕਿ- ਕਿਹੜੀ ਜਗ੍ਹਾ ਤੋਂ ਪੈ ਜਾਂਦੇ ਜੀ?
ਸਡੈਰ ਤੋਂ ਆਏ ਆ ਜੀ।
ਸ਼ਹਿਰ ਤੋਂ?
ਹਾਂ, ਸਡੈਰ ਤੋਂ, ਸਡੈਰ ਤੋਂ ਹੀ ਆਪ ਨਹੀਂ ਸਾਡਾ ਜਿਹੜਾ ਬਾਰਡਰ ਪਾਇਆ ਕਾ ਇੰਨਾ ਹੀ ਤੰਬੂ ਗੱਡੇ ਆ ਨੀ ਜੀ, ਉਹ ਆਪਣਾ ਗਾਮ ਮੈਂ ਗੱਡੇ ਆ।
ਸਦੈਰ ਤੋਂ, ਠੀਕ ਹੈ ਠੀਕ ਹੈ ਠੀਕ ਹੈ। ਹਾਂ ਠੀਕ ਹੈ, ਜਿੱਥੇ ਹੁਣ ਅੱਗੇ ਗੱਡੇ ਵੇ ਹੈਗੇ।
ਹਾਂਜੀ, ਹਾਂ, ਅੱਗੇ ਤੰਬੂ ਗੱਡ ਰਹੇ ਆ ਉਹ ਜਿਹੜੇ ਹਰਿਆਣਾ ਕਾ, ਉਸ ਪੇ ਬਾਰਡਰ ਪਾ ਗੱਡੇ ਆ।
ਹਾਂ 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 ਠੀਕ ਹੈ, ਉਹ ਤੁਹਾਡੇ ਵਾਲੇ ਪਿੰਡ 'ਚ ਨੇਗੇ।
ਹਾਂ, ਛੋਟੇ ਵਾਲੇ ਪਿੰਡ ਤੇ ਗੱਡੇ ਆ।
ਠੀਕ ਹੈ।
ਹੈਂ
ਤੇ ਭੈਣੇ ਜਿਵੇਂ ਮੰਨ ਲਾ ਵੀ ਮਾਤਾ ਇਹਨਾਂ ਨਾਲ ਤਾਂ ਵੀ ਐਡਾ ਵੱਡਾ ਹਾਦਸਾ ਹੋ ਗਿਆ ਹਨਾ, ਤੇ ਫਿਰ ਵੀ ਦਿਲ ਨਹੀਂ ਡਰਦਾ ਨਹੀਂ ਹੈਗਾ ਵੀ ਉਰੇ ਆ ਕੇ ਜਾਨ ਚਲੀ ਗਈ?
ਨਾ ਜੀ, ਫਿਰ ਡਰ
ਮਗਰ ਬੱਚੇ ਵੀ ਹੈਗੇ ਆਪਣੇ? ਬੱਚੇ ਕੀ?
ਹੈਗਾ ਜੀ ਇੱਕ ਮੁੰਡਾ।
ਅੱਛਾ ਇੱਕ ਮੁੰਡਾ ਹੈਗਾ,
ਹਾਂ, ਇੱਕ ਮੁੰਡਾ ਜੀ।
आज भी इस लड़ाई में कंधे से कंधा मिला के खड़ी हूँ, चाहे मेरी जान भी चली जाओ।
डरना क्या जी, बच्चे आ रहे हैं, डरना के।
और हम अपने हक के लिए जब लड़ रहे हैं और हमेशा लड़ते ही रवांगे, क्योंकि पहले भी जीत हुई थी, आगे भी होवेगी, पीछे नहीं हटते हैंगे जी।
ਠੀਕ ਹੈ, ਬਿਲਕੁਲ
और दिल्ली भी जावांगे, चाहे कुछ भी करना पड़ जाए तो भी दिल्ली पहुंचांगे, पक्के पहुंचांगे जी।
ਬਿਲਕੁਲ। ਬ- ਬੱਚਾ ਕਿੰਨੇ ਸਾਲ ਦਾ ਭੈਣਾ?
बच्चा मेरा अठारह साल का है जी।
ਅਠਾਰਾਂ ਸਾਲ ਦਾ। ਦੇਖ ਲਓ ਬਾਈ, ਆਪਾਂ ਕਹੀਏ ਵੀ ਹਜੇ ਛੋਟੇ ਛੋਟੇ ਬੱਚੇ ਨੇ ਹਨਾ, ਅਠਾਰਾਂ ਸਾਲ ਦਾ ਬੇਟਾ ਗਾ, ਤੇ ਫਿਰ ਵੀ ਦੇਖ ਲਓ ਭੈਣ ਦਾ ਜਜ਼ਬਾ ਦੇਖੋ ਵੀ ਇੱਕ ਸੋਚ ਹੁੰਦੀ ਆ ਜਿਹੜੀ ਆਪਾਂ ਕਹਿੰਦੇ ਆ ਵੀ ਆਪਣੇ ਭਾਰਤ ਦੀਆਂ ਹਨਾ ਔਰਤਾਂ ਨੇਗੀਆਂ ਆਪਦੇ ਪਤੀ ਨੂੰ ਸਭ ਕੁਝ ਸਮਝਦੀਆਂ ਨੇ, ਤੇ ਭੈਣ ਅੱਜ ਉਹਦੀ ਸੋਚ ਤੇ ਪਹਿਰਾ ਦੇ ਰਹੀ ਆ, ਤੇ ਹੁਣ ਵੀ ਕਹਿੰਦੀ ਬਾਈ ਦਿੱਲੀ ਜਿੱਤਾਂਗੇ, ਬਾਰਡਰ ਤੋੜਾਂਗੇ, ਅੱਗੇ ਵਧਾਂਗੇ। ਸਲੂਟ ਆ ਤੁਹਾਡੇ ਜਜ਼ਬੇ ਨੂੰ ਮਾਤਾ ਹਨਾ। ਤੇ ਭੈਣੇ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਆ ਆਪਾਂ ਨੂੰ, ਕੋਈ ਨੌਕਰੀ?
ਸਰਕਾਰ ਵੱਲੋਂ ਮਿਲੀ ਹੈ ਜੀ ਮੈਨੂੰ।
ਠੀਕ ਹੈ, ਨਹੀਂ ਨਹੀਂ ਬਹੁਤ ਵਧੀਆ ਹਨਾ।
हाँ
ਤੇ ਬਿਲਕੁਲ ਬਾਈ ਆਪਾਂ ਨੂੰ ਵੀ ਜਿਹੜੇ ਲੋਕਲ ਆਲੇ ਦੁਆਲੇ ਦੇ ਪਿੰਡਾਂ ਨੇ ਜਾਂ ਆਪਣੇ ਪੰਜਾਬ ਨਿਵਾਸੀ ਨੇ, ਹਰਿਆਣਾ ਨਿਵਾਸੀ ਵੀਰ ਨੇਗੇ।
और सर जी जो मेरे साथ आई हुई है, कोई चोट फेट वगैरह कुछ छेड़खानी ना हो जी हमारे जो भी जमींदार हैं, जाट हैं।
ना जी, हम नहीं डरते हैं कि चोट ते भी नहीं डरते मामे।
कोई डरते नहीं, जब मरना के डरना कुछ नहीं ना, डरांगे करता है।
ला जद चोट जद पहलेड़े बगे ही के करांगे मामे, जद चोट मारेंगे मामे जी ते में बंदा का लग लग मामे मर
तुम्हारे बंदे के चोट ला क्यों लाग रही है? हाँ बोल।
ਹਾਂ
जाएंगे, कोई बड़ी गल नहीं हैगी जी।
ये।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ।
हाँ,
ਬਾਕੀ ਭਰਾਵੋ ਤੁਸੀਂ ਦੇਖ ਸਕਦੇ ਹੋ ਭੈਣ ਕੋਲੇ ਕਿਸਾਨੀ ਅੰਦੋਲਨ ਦਾ ਝੰਡਾ ਤੇ ਇਧਰ ਮਾਤਾ ਹੋਰੀਆਂ ਕੋਲੇ ਨਿਸ਼ਾਨ ਸਾਹਿਬ ਆ ਤੇ ਕੇਸਰੀ ਚੁੰਨੀਆਂ ਸਿਰਾਂ ਦੇ ਉੱਪਰ ਨੇਗੀਆਂ। ਠੀਕ ਆ ਮਾਤਾ ਜੀ, ਸਲੂਟ ਆ ਤੁਹਾਨੂੰ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਲ- ਰੱਖੇ, ਜਿੱਤਾਂਗੇ ਜ਼ਰੂਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਈ ਠੰਡ ਨਹੀਂ ਲੱਗਦੀ ਯਾਰ ਖੁੱਲੇ ਦੇ ਵਿੱਚ?
ਬਾਈ ਨਜ਼ਾਰਾ ਫਿਰ ਫਿਰ ਜਿਹੜਾ ਉਧਰ ਨੂੰ ਜਾਣਾ ਜੰਗ ਨੂੰ ਨਾ ਨੂੰ ਕੇ
ਠੀਕ ਹੈ ਵੀ ਗੁਰੂ ਦੀਆਂ ਫੌਜਾਂ ਤੜਕੀ ਨਹਾ ਨੂਹ ਕੇ।
ਹੋਰ ਬਾਈ ਕੱਪੜੇ ਕੁਪੜੇ ਧੋ ਕੇ ਪੱਕਾ ਮੋਰਚਾ ਲੱਗ ਗਿਆ, ਇੱਥੇ
ਬਿਲਕੁਲ ਬਾਈ ਬਿਲਕੁਲ,
ਲੱਗ ਗਿਆ।
ਲਾਵਾਂਗੇ।
ਠੀਕ ਹੈ।
ਦਿੱਲੀ ਬਣਾ ਦਾਂਗੇ, ਦਿੱਲੀ ਇੱਥੇ ਹੀ ਯਾਦ ਕਰਾ
ਸਾਨੂੰ ਕੋਈ ਫਿਕਰ ਨਹੀਂ, ਫਾਕਾ ਨਹੀਂ।
ਹਾਂ
ਦਾਂਗੇ।
ਟਰੈਲੀਆਂ ਭਰੀਆਂ ਖੜੀਆਂ।
ਨਹੀਂ ਨਹੀਂ ਬਿਲਕੁਲ ਬਾਈ ਜੀ ਬਿਲਕੁਲ। ਤੇ ਆਹ ਦੇਖ ਲਓ ਭਰਾਵੋ ਖੁੱਲੇ ਦੇ ਵਿੱਚ ਬਾਈ ਹੋਰੀ, ਤੇ ਬਿਲਕੁਲ ਬਾਈ ਜੀ ਬਿਲਕੁਲ ਸਫਾਈ ਕਰਤੀ, ਝਾੜੂ ਝੂੜੂ ਲਾਤਾ ਬਾਈ ਹੋਰਾਂ ਨੇ, ਤੇ ਇਧਰਲੇ ਪਾਸੇ ਪਾਣੀ ਦਾ ਗਰਮ ਵਾਲਾ ਪਤੀਲਾ ਧਰਿਆ ਪਿਆ, ਤੇ ਨਾਲ ਇਧਰ ਲੈ ਬਾਈ ਲੈ ਆਹ ਦੇਖੋ ਬਾਈ ਮਸਾਲੇ ਵਾਲਾ ਸਮਾਨ ਹੋ ਗਿਆ ਸਾਰਾ, ਤੇ ਗਾਜਰਾਂ, ਤੇ ਇਧਰ ਵੀਰ ਵੱਲੋਂ ਬਾਈ
ਸਫਾਈ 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 ਕਰਤੀ ਸਾਰੇ ਥਾਂ ਦੀ ਅਸੀਂ। ਸਬਜ਼ੀ ਆਪਦੀ ਬਣਾਉਂਦੇ, ਹਰੀ ਮਿਰਚ ਖਾਂਦੇ ਆ ਬਾਈ ਲਾਲ। ਇੱਧਰ ਤੜਕਾ ਲੱਗ ਰਿਹਾ।
ਤੇ ਬਾਈ ਤੜਕਾ ਲੱਗ ਰਿਹਾ ਦੇਖੋ ਬਾਈ, ਮੈਂ ਕਹਿਣਾ ਕਿਆ ਬਾਤ ਹੈ, ਵਾਹ ਜੀ ਵਾਹ। ਦਿੱਲੀ ਦੇ ਬਾਰਡਰਾਂ ਵਾਲਾ ਮਾਹੌਲ ਬਾਈ ਇੱਥੇ ਹਰਿਆਣੇ ਦੇ ਬਾਰਡਰਾਂ ਤੇ ਬਣਾਤਾ ਸਾਡੇ।
ਦਿੱਲੀ ਨਾਲ ਦੁੱਗਣਾ ਇਕੱਠ ਕਰਾਂਗੇ ਬਾਈ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂ, ਹੋ ਵੀ ਗਿਆ ਕੋਈ
ਤੇ ਨਾਲ ਆਹ ਦੇਖ ਲਓ ਬਾਈ, ਇੱਥੇ ਵੀ ਸਬਜ਼ੀ ਲਾਉਣ ਦੀ ਤਿਆਰੀ ਕਰ ਲਈ ਵੀਰਾਂ ਨੇ। ਹਲੋ ਭਰਾਵੋ, ਜਿਵੇਂ ਬਾਈ ਦਿੱਲੀ ਦੇ ਬਾਰਡਰਾਂ ਤੇ ਉਦੋਂ ਸਬਜ਼ੀ ਲਾਈ ਤੀ ਨਾ, ਤਾਂ ਇਸੇ ਤਰ੍ਹਾਂ ਕਿਸਾਨ ਵੀਰ ਕਹਿੰਦੇ ਕੀ ਪਤਾ ਵੀ ਹਰਿਆਣੇ ਦੇ ਬਾਰਡਰਾਂ ਤੇ ਕਿੰਨਾ ਟਾਈਮ ਬਹਿਣਾ ਪੈ ਜੇ ਹਨਾ। ਤੇ ਉਹ ਜੇ ਕਿਉਂ ਬਾਈ ਪੰਜਾਬ ਦੀਆਂ ਕੁਛ ਆਪਾਂ ਕਹਿ ਦਈਏ ਵੀ ਜਥੇਬੰਦੀਆਂ ਨੇ ਜਿਹੜਾ ਸਾਥ ਨਹੀਂ ਦਿੱਤਾ ਹੈਗਾ, ਜਿਹਦੇ ਕਰਕੇ ਜਿਹੜੇ ਕਿਸਾਨ ਨੇ ਦੋ ਫੜ ਕਰਤੇ, ਪਰ ਫਿਰ ਵੀ
ਬਾਈ, ਜਿਹੜਾ ਇਹਨਾਂ ਨੇ ਰਾਤ ਕਾਰਤੂਸ ਚਲਾਏ ਆ, ਸਾਨੂੰ ਪੂਰਾ ਉਸ ਚੀਜ਼ ਦਾ ਗੁੱਸਾ ਹੈਗਾ।
ਹਾਂ
ਬਾਰਾਂ ਬੋਰ ਦੇ ਕਾਰਤੂਸ ਚਲਾਏ ਆ ਮਿਲਟਰੀ ਨੇ ਤੇ ਪੁਲਿਸ ਵਾਲਿਆਂ ਨੇ, ਉਹਦਾ ਹਾਈ ਕੋਰਟ ਨੋਟਿਸ ਲਵੇ, ਇਹ ਚਲਾ ਨਹੀਂ ਸਕਦੇ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈਗੀ। ਸਾਡੇ ਕੋਲੇ ਪ੍ਰੂਫ ਹੈਗਾ,
ਬਿਲਕੁਲ ਬਾਈ ਜੀ।
ਦੋ ਬੰਦਿਆਂ ਦੀ ਨਿਗਾਹ ਚਲੀ ਗਈ ਆ, ਆਹ ਆਹ ਉਹਨਾਂ ਦੀ ਅੱਖ ਚੋਂ ਨਿਕਲੇ ਆ।
ਸਾਡੇ ਵਲੰਟੀਅਰ ਗਏ ਆ, ਦੋ
ਦੋ ਬੰਦਿਆਂ
ਅੱਛਾ
ਦੋ ਬੰਦਿਆਂ ਦੀ ਨਿਗਾਹ ਚੱਲੀ ਗਈ।
ਦੀ ਨਿਗਾਹ ਚੱਕੀ ਗਈ। ਇੱਕ।
ਅੱਛਾ,
ਹਾਂ, ਉਹ ਦੇਖੋ ਬੰਦਾ ਜ਼ਖਮੀ ਪਿਆ ਸਾਹਮਣੇ।
ਠੀਕ ਹੈ। ਦੇਖੋ ਬਾਈ ਵੀਰ ਜ਼ਖਮੀ ਹੋਇਆ ਪਿਆ, ਫੇਰ ਵੀ ਇੱਥੇ ਸਬਜ਼ੀਆਂ ਲਾਉਣ ਦਾ ਜਿਹੜਾ ਕੰਮ ਆ ਵੀਰਾਂ ਨੇ ਸ਼ੁਰੂ ਕਰਤਾ। ਬਾਈ ਜੀ ਕਿੱਥੇ ਵਜੇ ਹੋਣੇ ਚੱਲ ਰਹੇ?
ਇੱਥੇ ਇੱਥੇ ਧੂੜੀ ਸਾਰੀ ਪੂਰੀ ਦੀ ਆ, ਤਿੰਨ ਚਾਰ ਫੈਰ ਮਾਰੇ ਨੇ।
ਅੱਛਾ ਬਿਲਕੁਲ ਬਾਈ, ਜਿਵੇਂ ਆਪਾਂ ਗੱਲ ਕਰੀਏ ਵੀ ਤੁਸੀਂ ਤਾਂ ਆਪਦੇ ਜ਼ਮੀਰ ਦੀ ਆਵਾਜ਼ ਸੁਣ ਕੇ ਆ ਗਏ ਹਨਾ, ਜਿਹੜੇ ਆਪਾਂ ਕਹੀਏ ਵੀ ਤੁਹਾਡੀਆਂ ਯੂਨੀਅਨ ਹੋ ਗਈਆਂ, ਚਾਹੇ ਖੁੰਡੇ ਵਾਲਾ ਬਾਬਾ ਹੋ ਗਿਆ, ਚਾਹੇ ਉਗਰਾਹਾਂ ਹੋ ਗਿਆ, ਚਾਹੇ ਕੋਈ ਵੀ ਹੋ ਗਏ, ਤੇ ਵੀ ਉਹਨਾਂ ਦੀਆਂ ਜ਼ਮੀਰਾਂ ਤਾਂ ਜਾਗੀਆਂ ਨਹੀਂ, ਤੁਹਾਡੀਆਂ ਜਾਗੀਆਂ ਹਨਾ।
ਹਾਂਜੀ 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 ਹਾਂਜੀ
ਕੱਲ ਨੂੰ ਜੇ ਤੁਹਾਨੂੰ ਜਥੇਬੰਦੀ ਚੋਂ ਕੱਢਤਾ, ਕਿਸਾਨ ਯੂਨੀਅਨ ਚੋਂ ਕੱਢਤਾ, ਕਿਹਾ ਵੀ ਤੁਸੀਂ ਸਾਥੋਂ ਬਾਗੀ ਹੋ ਕੇ ਗਏ ਹੋ, ਇਹ ਐਕਸ਼ਨ ਹੋ ਸਕਦਾ ਤੁਹਾਡੇ ਤੇ ਬਾਈ?
ਹਾਂਜੀ। ਹੋ ਜੀ ਵੈਸੇ ਸਾਡੇ ਨਾਲ ਪਾਰਟੀਆਂ ਜਿਹੜੀਆਂ ਪਹਿਲਾਂ ਦੇ ਲੜ- ਲੜਦੇ ਆ ਜੀ ਸੰਘਰਸ਼, ਉਹਨਾਂ ਦੇ ਝੰਡੇ ਚੱਕ ਲਾਂਗੇ।
ਹਾਂ, ਕੋਈ ਪਰਵਾਹ ਨਹੀਂ।
ਨਾ ਜੀ, ਕੋਈ ਪਰਵਾਹ ਨਹੀਂ।
ਠੀਕ ਹੈ, ਵੀ ਲੜਨਾ ਤਾਂ ਕਿਸਾਨੀ ਵਾਸਤੇ ਲੜਨਾ ਹੈ, ਕਿਸੇ ਐ ਨਹੀਂ ਹੈਗਾ ਵੀ ਕਿਸੇ ਯੂਨੀਅਨ ਨਾਲ ਬੱਝੇ ਵੀ ਹੋ।
ਹਾਂ ਜੀ, ਹਾਂਜੀ ਹਾਂਜੀ ਹਾਂਜੀ। ਆ ਨਾ ਨਾ ਜੀ, ਆਪਦੀ ਜੰਜੀਰ ਵਾਸਤੇ ਲੜਨਾ ਜੀ, ਆਪਦੇ ਹੱਕਾਂ ਵਾਸਤੇ ਲੜਨਾ ਹੈ।
ਠੀਕ ਹੈ, ਵੀ ਐ ਨਹੀਂ ਹੈਗਾ ਵੀ ਉਗਰਾਹਾਂ ਨਾਲੋਂ ਜਾਂ ਡਕੌਂਦਾ ਨਾਲੋਂ ਜਾਂ ਆਪਣੇ ਖੁੰਡੇ ਵਾਲੇ ਬਾਬੇ ਨਾਲੋਂ, ਵੀ ਆਪਦੇ ਕਿਸਾਨ ਭਰਾਵਾਂ ਨਾਲੋਂ ਹਨਾ।
ਹਾਂ ਹਾਂਜੀ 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 ਹਾਂਜੀ।
ਬਿਲਕੁਲ ਬਾਈ। ਬਾਈ ਕਿਵੇਂ ਲੱਗੀ ਤੁਹਾਨੂੰ ਇਹ ਆਵਾਜ਼ ਹਨਾ, ਵੀ ਕਿਸੇ ਵੀ ਯੂਨੀਅਨ ਦੇ ਵਿੱਚੋਂ ਨਾ ਹੋ ਕੇ ਵੀ ਸਾਰੇ ਕਿਸਾਨ ਭਰਾ ਕਹਿੰਦੇ ਬਾਈ ਅਸੀਂ ਕਿਸਾਨਾਂ ਦੇ ਨਾਲ ਆ, ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ ਨਾ? ਬਿਲਕੁਲ ਬਾਈ ਬਿਲਕੁਲ। ਤੇ ਆਪਣਾ ਨੌਜਵਾਨ ਵੀਰ ਖੜਾ, ਵੀਰੇ ਕਿਵੇਂ ਲੱਗਿਆ ਬਾਈ ਹੋਰਾਂ ਦਾ ਫੈਸਲਾ ਹਨਾ?
ਬਹੁਤ ਵਧੀਆ ਗੱਲ ਲੱਗੀ ਬਾਈ ਇਹਦੀ ਬਾਈ ਦੀ।
ਇਹ ਜਾਗਦੀ ਜ਼ਮੀਰ ਵਾਲਿਆਂ ਦੀ ਨਿਸ਼ਾਨੀ ਹੈ। ਨਹੀਂ ਆਪਾਂ ਕਹੀਏ ਬਾਈ ਘਰੇ ਬੈਠੇ ਤਾਂ ਸਾਰੇ ਨੈਟਾਂ ਤੇ ਦੇਖੀ ਜਾਂਦੇ ਨੇ, ਬਹੁਤ ਉਹ ਕਰੀ ਜਾਂਦੇ ਆ।
ਨੈੱਟ ਤੇ ਤਾਂ ਹਰੇਕ ਭਕਾਈ ਮਾਰੀ ਜਾਂਦਾ, ਰਜਾਈ 'ਚ ਬੈਠਾ ਹਰੇਕ ਬੋਲੀ ਜਾਂਦਾ।
ਬਿਲ ਹਾਂ, ਅਸੀਂ ਐਂ ਵੀ ਕਹਿੰਦੇ ਨੇ ਵੀ ਜਾਓ ਨਾ।
ਰੋਕਦੇ ਨੇ ਵੱਧ ਤੋਂ ਵੱਧ ਵੀ ਜਾਓ ਨਾ ਤੁਸੀਂ ਉੱਥੇ ਗੋਲੀ, ਹਾਂ ਵੀ ਗੋਲੀ ਚੱਲ ਰਹੀ ਹੈ।
ਠੀਕ ਹੈ, ਉਹਨਾਂ ਨੂੰ ਆਇਆ ਵੀ ਜਦੋਂ ਮਗਰੋਂ ਬਾਰਡਰ ਟੁੱਟ ਗਿਆ ਮਗਰੋਂ ਵਗ ਜਾਂਗੇ ਹਨਾ, ਵੀ ਉਦੋਂ ਚੋਪੜੀ ਚੋਪੜੀ ਉਹ ਚੋਪੜੀ ਹੋਈ ਮਿਲ ਜੂ।
ਜਦੋਂ ਬਾਰਡਰ ਟੁੱਟ ਗਿਆ ਵੀ ਉੱਥੇ ਦਿੱਲੀ ਪਹੁੰਚ ਜਾਂਗੇ ਬਾਅਦ ਚ, ਜਦੋਂ ਖਾਣ ਦਾ ਟਾਈਮ ਹੋਇਆ ਵੀ ਉਦੋਂ ਬਾਅਦ ਚੱਲਾਂਗੇ।
ਸਹੀ ਗੱਲ। ਪਹਿਲਾਂ ਵੀ ਅਸਲ 'ਚ ਉਹਨਾਂ ਨੇ ਐਂ ਕਰਿਆ ਸੀ ਤੇ ਬਾਅਦ 'ਚ ਸਿਹਰਾ ਲੈ ਕੇ ਅੱਗੇ ਵਾਗੇ ਹਨਾ।
ਹਾਂ ਹਾਂ, ਵੀ ਸੇਰਾ ਲੈ ਕੇ ਆਪਾਂ ਅੱਗੇ ਅੱਗੇ ਹੋ ਲਾਂਗੇ ਬਾਈ।
ਬਿਲ ਬਿਲਕੁਲ ਬਾਈ ਬਿਲਕੁਲ। ਭਰਾਵੋ ਜਿਹੜਾ ਸਵੇਰ ਦਾ ਲੰਗਰ ਆ ਬਾਈ, ਉਹ ਦੇਖੋ ਕਿਵੇਂ ਆਲੇ ਦੁਆਲੇ ਵਾਲੇ ਪਿੰਡਾਂ ਵੱਲੋਂ ਵੀਰਾਂ ਵੱਲੋਂ ਵਰਤਾਇਆ ਜਾ ਰਿਹਾ। ਤੇ ਨਾਲ ਹੀ ਦੇਖੋ ਇੱਧਰ ਆਪਣੇ ਕਿਸਾਨ ਵੀਰਾਂ ਵੱਲੋਂ ਬਾਈ ਸੇਵਾ ਵੀ ਹੋ ਰਹੀ ਹੈ। ਤੇ ਉਧਰ ਦੇਖੋ ਬਾਈ ਜਿਵੇਂ ਸਵੇਰੇ ਸਵੇਰੇ ਠੰਡ ਲੱਗਦੀ ਹੁੰਦੀ ਆ, ਪਰ ਫਿਰ ਵੀ ਵੀਰ ਬਾਈ ਨਹਾ ਰਹੇ ਨੇ ਠੰਡੇ ਪਾਣੀ ਨਾਲ, ਦੇਖ ਲਓ। ਤੇ ਆਹ ਵੀਰ ਵੱਲੋਂ ਬਾਈ ਦੇ ਸੇਵਾ, ਸਾਰਾ ਜਿੰਨਾ ਇੱਥੇ ਆਪਾਂ ਕਹਿ ਦਈਏ ਡਿਸਪੋਜ਼ਲ ਵਾਲਾ ਸਮਾਨ ਹੁੰਦਾ ਜਿਹਦੇ ਵਿੱਚ ਖਾਣਾ ਖਾਧਾ ਜਾਂ ਪਾਣੀ ਪੀਤਾ, ਸਾਰਾ ਬਾਈ ਵੱਲੋਂ ਬਾਈ ਝਾੜੂ ਲਗਾਇਆ ਜਾ ਰਿਹਾ। ਤੇ ਇੱਧਰ ਵੀਰ ਹੋਰੀਂ ਬਾਈ ਪ੍ਰਸ਼ਾਦੇ ਲੈ ਕੇ ਆਏ ਨੇ, ਨਾਲ ਸਬਜ਼ੀ ਆ ਗਈ ਬਾਈ। ਬਹੁਤ ਬਹੁਤ ਉਪਰਾਲਾ ਤੁਹਾਡਾ ਭਰਾਵੋ। ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਵੀਹ ਰੁਪਈਆਂ ਦਾ ਚਲਾਇਆ ਹੋਇਆ ਲੰਗਰ ਆ, ਜਿਹੜਾ ਅੱਜ ਤੱਕ ਦੇਖ ਲਓ ਆਪਣੇ ਵਿੱਚ ਆਪਣੀ ਕਲਾ ਵਰਤਾ ਰਿਹਾ। ਅੱਜ ਤੱਕ ਜਿੱਥੇ ਵੀ ਕਿਤੇ ਪੰਜਾਬੀ ਹੁੰਦੇ ਨੇ ਜਾਂ ਕਿਸੇ ਵੀ ਕੌਮ ਨੂੰ, ਕਿਸੇ ਵੀ ਦੇਸ਼ ਨੂੰ ਭੀੜ ਪੈਂਦੀ ਆ ਹਨਾ, ਤਾਂ ਉੱਥੇ ਬਾਈ ਆਪਣੇ ਬਾਬੇ ਨਾਨਕ ਜੀ ਦਾ ਲੰਗਰ ਆ ਜਿਹੜਾ ਬਾਈ ਪਹੁੰਚ ਜਾਂਦਾ। ਦੇਖੋ ਬਾਈ ਸਾਰੇ ਵੀਰ ਇੱਥੇ, ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਵੀ ਇੱਥੇ ਬਾਈ ਤੁਸੀਂ ਜ਼ਰੂਰ ਆਵੋ ਤੇ ਕਿਸੇ ਜਥੇਬੰਦੀ ਦੇ ਮਗਰ ਨਾ ਲੱਗੋ ਜਿਹੜੀਆਂ ਕਹਿੰਦੀਆਂ ਨੇ ਵੀ ਦਿੱਲੀ ਨਹੀਂ ਜਾਣਾ। ਆਪਣੇ ਕਿਸਾਨ ਵੀਰ ਬਾਈ ਆਪ ਉੱਠ ਕੇ ਆਓ। ਆਹ ਸਾਰੇ ਭਰਾ ਆਪਣੇ ਪਿੰਡਾਂ ਵਾਲੇ ਨੇ, ਆਪਣੇ ਪਿੰਡਾਂ ਵਾਲੇ ਭਰਾ ਨੇ ਸਾਰੇ ਬਾਈ, ਇਹਨਾਂ ਦੇ ਨਾਲ ਖੜ ਜਾਓ ਆ ਕੇ, ਮੋਢੇ ਨਾਲ ਮੋਢਾ ਜੋੜ ਕੇ ਭਰਾਵੋ, ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਜ਼ਰੂਰਤ ਆ ਭਰਾਵੋ ਅੱਜ ਦੀ ਘੜੀ। ਤੇ ਆਹ ਦੇਖੋ ਬਾਈ ਆਪਣੇ ਕਿਸਾਨ ਵੀਰਾਂ ਵੱਲੋਂ ਕਿਵੇਂ ਜਿਹੜੀਆਂ ਸੇਵਾਵਾਂ ਨੇ ਕੀਤੀਆਂ ਜਾ ਰਹੀਆਂ ਨੇ। ਹੋਰ ਬਾਈ ਜੀ ਠੀਕ ਹੋ? ਚੜ੍ਹਦੀ ਕਲਾ। ਤੇ ਬਾਈ ਦੇਖੋ ਇਸ ਤਰ੍ਹਾਂ ਨੌਜਵਾਨ ਵੀਰ ਬਾਈ ਸਵੇਰ ਤੋਂ ਲੈ ਕੇ ਫਿਰਦੇ ਆਗੇ ਡਟੇ, ਤੇ ਇਧਰ ਆਹ ਦੇਖ ਲਓ ਕਿਤੇ ਇਹਨਾਂ ਨੂੰ ਠੰਡ ਲੱਗਦੀ ਹੈ। ਤੁਸੀਂ ਕਿਹੜੀ ਯੂਨੀਅਨ ਦੇ ਵਿੱਚ ਬਿਲੋਂਗ ਕਰਦੇ ਸੀਗੇ?
ਰੁਲਦੂ ਜੀ।
ਰੁਲਦੂ ਵਾਲੀ, ਮਾਨਸਾ ਵਾਲੇ ਰੁਲਦੂ ਜਿਹਨੂੰ ਖੁੰਡੇ ਵਾਲਾ ਬਾਬਾ ਕਹਿੰਦੇ ਆ।
ਹਾਂ ਹਾਂ ਜੀ, ਹਾਂ ਜੀ।
ਉਹ ਤਾਂ ਬਾਈ ਆਏ ਨਹੀਂ ਹੈਗੇ, ਉਹਨਾਂ ਨੇ ਤਾਂ ਸਪੋਰਟ ਨਹੀਂ ਕੀਤੀ ਹੈਗੀ ਇਸ।
ਉਹ ਕਹਿੰਦੇ ਜੀ ਜੇ ਤਾਂ ਦੇ ਸਾਰਿਆਂ ਦੀ ਇਕੱਠੇ ਨਹੀਂ, ਦਸ ਬੰਦਿਆਂ ਬਾਰਾਂ ਦੀ ਕਾਲ ਹੋਊ ਜੀ, ਹੁਮ ਹੁਮਾ ਕੇ ਆਉਣਗੇ ਜਥੇ ਉਹਨਾਂ ਨੂੰ ਤਿਆਰ ਨਾ ਉਹਨਾਂ ਦਾ।
ਠੀਕ ਹੈ। ਤੇ ਤੁਸੀਂ ਫਿਰ ਪਹਿਲਾਂ ਆਪਸ ਵਿੱਚ ਵੀ ਆਪ- ਆਪਦੀ ਜ਼ਮੀਰ ਦੀ ਆਵਾਜ਼ ਸੁਣ ਕੇ ਆ ਗਏ ਵੀ ਸਾਡੇ ਕਿਸਾਨ ਭਰਾ ਜਾ ਰਹੇ ਆ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਬਿਲਕੁਲ ਬਾਈ। ਊਂ ਵੀ ਬਾਈ ਮਾਨਸਾ ਜ਼ਿਲ੍ਹੇ ਚੋਂ ਉਧਰ ਡਕੌਂਦਾ ਗਰੁੱਪ ਦੀਆਂ ਵੀ ਕਈ ਟਰਾਲੀਆਂ ਆਈਆਂ ਖੜੀਆਂ ਨੇ, ਜਿਹੜੇ ਵੀਰ ਕੱਲ ਸ਼ਾਮ ਨੂੰ ਪਹੁੰਚੇ ਹੈਗੇ, ਉਹ ਵੀਰ ਕਹਿੰਦੇ ਬਾਈ ਅਸੀਂ ਆਪਦੇ ਜ਼ਮੀਰ ਦੀ ਆਵਾਜ਼ ਸੁਣ ਕੇ ਆਇਆਂਗੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਅਸੀਂ ਰਲ ਕੇ ਆਏ, ਦੋਵੇਂ ਪਾਰਟੀਆਂ ਇਕੱਠੀਆਂ ਹੋ ਕੇ ਆਏ ਆ।
ਠੀਕ ਆ ਬਾਈ।
ਜਿਹੜੇ ਬੰਦੇ ਦੂਜੇ ਕੋਲ ਨਹੀਂ ਆਏ ਨੀ ਵੀ ਅਸੀਂ ਆ ਗਏ ਭਾਈ, ਉਹ ਆਉਣਗੇ ਉਹ ਦੂਜੇ ਵੀ ਸਾਰੇ।
ਹਾਂ ਹਾਂ ਹਾਂ, ਬਿਲਕੁਲ ਬਾਈ,
ਹਾਂ ਜੀ, ਠੀਕ ਹੈ ਜੀ।
ਠੀਕ ਹੈ। ਤੇ ਕਾਰਵਾਈ ਦਾ ਬਾਈ ਕੀ ਕੋਈ ਉਹ ਆ ਵੀ ਤਾਂ ਪ੍ਰਧਾਨਾਂ ਨੇ ਕੋਈ ਕਰਿਆ ਜਾਂ ਕਿਵੇਂ ਬਾਈ?
ਹਜੇ ਸਾਨੂੰ ਨਹੀਂ ਮਤਲਬ ਪਤਾ ਜੀ ਇੰਨਾ।
ਠੀਕ ਹੈ।
ਹਾਂ ਜੀ,
ਤੇ ਆਹ ਦੇਖੋ ਵੀਰ ਜੀ ਸਵੇਰ ਦਾ ਮਾਹੌਲ ਆਗਾ ਬਿਲਕੁਲ, ਤੇ ਜਿਹੜੇ ਫੌਜੀ ਤੇ ਪੁਲਿਸ ਆਪਾਂ ਕਹੀਏ ਵੀ ਹਰਿਆਣਾ ਸਰਕਾਰ ਵੱਲੋਂ ਕਿਵੇਂ ਬਾਰਡਰ ਤੇ ਬਾਈ ਤਾਇਨਾਤ ਕੀਤੇ ਗਏ ਨੇ, ਤੇ ਇਧਰੋਂ ਆਪਣੇ ਵਾਲੇ ਪਾਸਿਓਂ ਵੀ ਜਿਹੜੇ ਵੀਰ ਨੇ ਸਵੇਰੇ ਦੇਖਣ ਵਗ ਜਾਂਦੇ ਹੈਗੇ। ਕਈ ਆਪਾਂ ਕਹੀਏ ਵੀ ਐਂ ਵੀ ਹੁੰਦਾ ਵੀ ਯਾਰ ਸਵੇਰ ਦਾ ਮਾਹੌਲ ਦੇਖੀਏ ਕਿਵੇਂ ਆ, ਹੁੱਲੜਬਾਜੀ ਦਾ ਵੀ ਹਨਾ। ਤਾਂ ਵੀਰ ਹੋਰਾਂ ਵੱਲੋਂ ਇੱਥੇ ਬਾਰ-ਬਾਰ ਜਿਹੜੇ ਆ ਬਾਈ ਹੋਰੀਂ ਇੱਥੇ ਡਿਊਟੀਆਂ ਦੇ ਰਹੇ ਨੇ, ਇਹਨਾਂ ਵੱਲੋਂ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈਗੀ ਵੀ ਬਾਈ ਹੁੱਲੜਬਾਜੀ ਤੋਂ ਬਚੋ। ਬਾਈ ਕਿਵੇਂ ਲੱਗਦਾ ਤੁਹਾਨੂੰ ਵੀ ਜਦੋਂ ਜਾਂਦੇ ਆਗੇ ਮੁੰਡੇ ਹਨਾ, ਕਈ ਹੁੱਲੜਬਾਜੀ ਵਾਲਾ ਕੰਮ ਵੀ ਹੁੰਦਾ, ਤਮਾਸ਼ਬੀਨ ਵੀ ਹੁੰਦੇ ਆ?
ਹਾਂਜੀ ਹਾਂਜੀ, ਸਾਰਾ ਕੁਝ ਹੀ ਹੁੰਦਾ ਜੀ।
ਠੀਕ ਹੈ।
ਹਾਂ, ਜਦੋਂ ਆਪਣੇ ਕਾਲ ਆ ਗਈ ਜੀ, ਫਿਰ ਇਹ ਨਾਕੇ ਨੂਕੇ ਕੁਝ ਨਹੀਂ ਰਹਿਣਾ, ਸਭ ਟੁੱਟ ਜਾਣਗੇ।
ਹੂੰ, ਠੀਕ ਹੈ,
ਹਾਂ
ਠੀਕ ਹੈ,
ਹਾਂ ਜੀ, ਫੇਰ ਨਹੀਂ ਰਹਿੰਦਾ ਡਾਲ ਜੀ। ਹਜੇ ਸੰਗਤ ਇਕੱਠੀ ਨਹੀਂ ਹੋਈ, ਕਰੋ ਤਾਂ ਤੋਂ ਕਾਲ ਆ ਗਈ ਪ੍ਰਧਾਨਾਂ ਦੀ।
ਠੀਕ ਹੈ। ਵੀ ਹਜੇ ਮੀਟਿੰਗਾਂ ਤੱਕ ਗੱਲ ਚੱਲ ਰਹੀ ਆ ਹਨਾ, ਵੀ ਹੋ ਸਕਦਾ ਵੀ ਮੀਟਿੰਗਾਂ ਕਰਕੇ ਕੋਈ ਸਿੱਟਾ ਨਿਕਲ ਆਵੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਬਿਲਕੁਲ ਬਾਈ ਜੀ। ਤੁਹਾਡੀ ਇੱਥੇ ਬਾਈ ਜੀ ਡਿਊਟੀ ਲੱਗੀ ਵੀ ਹੈ ਜਥੇਬੰਦੀ ਵੱਲੋਂ?
ਹਾਂ ਹਾਂ ਜੀ, ਹਾਂ ਸਰ, ਹਾਂ ਜੀ।
ਠੀਕ ਹੈ। ਨਹੀਂ ਨਹੀਂ ਬਿਲਕੁਲ ਬਾਈ ਜੀ।
ਕੁਛ ਅਸੀਂ ਊਂ ਵੀ ਆਏ ਆ ਜੀ, ਡਿਊਟੀਆਂ ਤੋਂ ਵੀ ਆਏ ਆ, ਦੂਜੇ ਪਾਰਟੀਆਂ ਨੂੰ ਛੱਡ ਕੇ ਵੀ ਆਏ ਆ।
ਤੇ
ਜਿਹੜੀਆਂ ਪਾਰਟੀਆਂ 'ਚ ਖੜੇ ਸੀਗੇ ਨਹੀਂ ਤੁਰੇ ਉਹਨਾਂ ਤੋਂ ਅਸੀਂ ਆਓ ਜੀ ਸਿੱਧੂ ਆਓ ਚ ਰੋਡੂ ਵਾਲੀ ਗੁੱਡੀ ਵਾਲੇ ਬਾਬੇ ਨਾਲ ਉਹ ਤੋਂ ਵੀ ਭੱਜ ਆਏ ਆ ਜੀ ਅਸੀਂ।
ਠੀਕ ਹੈ ਜੀ। ਹਾਂ, ਕਿਹੜੀ ਪਾ ਕਿਹੜੀ ਪਾਰਟੀ ਸੀ ਬਾਈ ਤੁਸੀਂ? ਅੱਛਾ ਅੱਛਾ, ਉਹਨਾਂ ਵੱਲੋਂ ਤਾਂ ਆਰਡਰ ਮਿਲਿਆ ਨਹੀਂ ਹਨਾ।
ਹਜੇ ਮਿਲਿਆ ਨਹੀਂ ਜੀ ਉੱਧਰੋਂ, ਜੇ ਉੱਧਰੋਂ ਮਿਲ ਗਿਆ ਜੀ ਜੇ ਉੱਧਰੋਂ ਆਰਡਰ ਮਿਲ ਗਿਆ ਜੀ, ਤਿਆਰੀਆਂ ਫੁੱਲ ਆ ਉਹਨਾਂ ਦੀਆਂ।
ਠੀਕ ਹੈ। ਤੇ ਪਰ ਤੁਸੀਂ ਆਪ ਇਸ ਤਰ੍ਹਾਂ ਬਾਈ ਜਿਹੜੇ ਆਪਣੇ ਕਿਸਾਨ ਵੀਰ ਨੇ ਬਾਈ ਫੌਜ ਨਾਲ ਦੇਖੋ ਕਿਵੇਂ ਹਾਸੇ ਮਖੌਲ ਚੱਲਦੇ ਨੇ, ਕਿਵੇਂ ਉਹਨਾਂ ਨੂੰ ਉਹ ਕਰੀ ਜਾਂਦੇ ਹੈਗੇ। ਕੀ ਚੀਜ਼ ਆ ਬਾਈ? ਅੱਛਾ, ਦੇਖ ਲਓ ਦੇਖ ਲਓ। ਤੇ ਬਾਈ ਜੀ ਹਾਲਾਤ ਦੇਖੋ ਬਿਲਕੁਲ।
ਓ ਰਹਿਣ ਦੇ ਓਏ, ਰਹਿਣ ਦੇ, ਛੱਡ ਖੜਾ।
ਤੇ ਦੇਖੋ ਬਾਈ ਕਿਸਾਨ ਵੀਰ ਉਧਰ ਜਾਂਦਾ ਬਾਈ ਤੇ ਮੋਬਾਈਲ ਆ ਬਾਈ ਇਧਰ ਯਾਰ ਵੀਰ ਬਾਈ, ਕਿਸਾਨ ਵੀਰ ਬਾਈ ਆਪਦਾ ਮੋਬਾਈਲ ਲੈਣ ਜਾਂਦਾ ਤੇ ਉਹਦੀ ਜਿਹੜਾ ਮਾਹੌਲ ਆ ਬਾਈ ਪੂਰਾ ਫੁੱਲ ਆਪਾਂ ਕਹਿ ਦਈਏ ਵੀ ਉਹ ਹੋ ਗਿਆ ਬਾਈ। ਤੇ ਦੇਖੋ ਬਾਈ ਮਾਹੌਲ, ਉਹਨਾਂ ਨੂੰ ਐ ਹੁੰਦਾ ਵੀ ਯਾਰ ਬੰਦਾ ਪਤਾ ਨਹੀਂ ਕੀ ਕਰਨ ਜਾਂਦਾਗਾ। ਤੇ ਦੇਖੋ ਬਾਈ
ਓਏ ਇੱਥੇ ਹੀ ਸੀ ਬਾਉਰਾ।
ਤੇ ਆਓ ਆਓ ਤੇ ਆਓ ਬਾਈ ਬਾਈ ਉੱਥੇ ਫੋਨ ਦੇਖਦਾ ਫਿਰਦਾ ਕਿ ਕਿਸੇ ਵੀਰ ਦਾ ਬਾਈ ਕੱਲ ਇੱਥੇ ਫੋਨ ਡਿੱਗ ਪਿਆ ਤੇ ਬਾਈ ਲਾ ਤੇ ਬਾਈ ਲੱਭਦਾ ਫਿਰਦਾ।
ਹਾਂ ਜਾ ਇੱਥੇ ਹੀ। ਉਹਦੇ ਸਿਮ ਹੈ ਨਹੀਂਗਾ, ਵੀਡੀਓ ਵਾਲਾ ਹੀ ਸੀ ਕੱਲਾ।
ਤੇ ਇੱਧਰ ਦੇਖੋ ਬਾਈ ਸਾਰਾ ਸਿਸਟਮ ਬਾਈ ਕਿਵੇਂ ਹੋ ਖੜਾ।
ਚੱਲ ਕੋਈ ਨੀ। ਉਹ ਮੈਕ ਵੀ ਇੱਕ ਉਹਦੇ ਨਾਲ ਕਾਲੇ ਜਿਹੇ ਰੰਗ ਦਾ।
ਬਾਈ ਪਹਿਲਾਂ ਕੱਲ ਬਥੇਰੀ ਗੱਲ ਕਟਾ ਲਈ। ਓ ਰਿਆ ਓਏ ਬਾਈ, ਉਹਨਾਂ ਨਾਲ ਕਿਉਂ ਬੋਲਦੇ ਯਾਰ ਤੁਸੀਂ? ਉਹਨਾਂ ਨਾਲ ਲੜਨਾ ਮਤਲਬ ਹੀ ਨਹੀਂ। ਕੀ ਭਾਲਦਾ ਓਏ?
ਓਏ ਯਾਰ
ਪਤਾ ਹੈ ਬਿੰਦਰੀ ਆਦਾ ਟ੍ਰੇਨਿੰਗ ਦਾ ਵੀ ਡਿੱਗਦੀ ਐ, ਕੀ ਪਤਾ ਕਿੱਥੇ ਡਿੱਗਿਆ ਹੈ।
ਓ ਯਾਰ ਕੱਲ ਨਾ ਜਦੋਂ ਚਲਾ ਗਿਆ
ਕੱਲ ਡਿੱਗਿਆ ਯਾਰ ਮੋਬਾਈਲ ਬੰਦਿਆ।
ਉਹ ਚੱਲ ਛੱਡ ਯਾਰ।
ਉਹਦੇ ਨਾਲ ਮੈਂ
ਕੋਈ ਭਾਲ ਲੈਣ ਦੇ ਯਾਰ, ਕਿਉਂ ਟੈਨਸ਼ਨ ਲਈ ਯਾਰ? ਵੇਖ ਲੈ ਵੇਖ ਲੈ ਕੋਈ ਯਾਰ, ਇਹਦਾ ਕੀ ਪਤਾ ਪਿਆ ਯਾਰ। ਘੰਟੀ ਘੁੰਟੀ ਮਾਰ ਲਾ ਤੇ
ਓ ਬਾਈ ਆ ਜਾ ਯਾਰ।
ਘੰਟੀ ਘੁੰਟੀ ਮਾਰ ਲਾ ਤੇ ਮੇਰਾ।
ਉਹ ਘੰਟੀ ਨਹੀਂ, ਉਹਦੇ ਨਾਲ ਬਾਪੂ ਕਾਲਰ ਮੈਕ ਲੱਗਿਆ ਹੋਇਆ ਸੀ ਉਹਦੇ ਨਾਲ। ਹਾਂ,
ਆਲਾ ਲੱਸਾ
ਉਹ ਨਹੀਂ ਯਾਰ, ਉਹਦੇ ਨਾਲ ਮੈਕ ਵੀ ਲੱਗਿਆ ਹੋਇਆ ਏਡਾ ਕੁ ਕਾਲਰ ਮੈਕ ਵੀ ਇਹਦੇ ਨਾਲ ਇੱਕ।
ਓਏ ਉਹ ਇੱਕ ਬੂਟ ਉਹ ਪਿਆ ਇਹਦੇ ਇੱਕ
ਬਾਈ ਜੀ ਬਾਰਡਰ ਦੇ ਬਿਲਕੁਲ ਕੋਲ ਦੇ ਇਹ ਜਿਹੜੇ ਹਾਲਾਤ ਨੇਗੇ, ਸਵੇਰ ਸਵੇਰ ਦਾ ਮਾਹੌਲ ਆ। ਕਿਸਾਨ ਵੀਰ ਆਪਦੇ ਬਾਈ ਟਰੈਕਟਰ ਕਰੀ ਜਾਂਦੇ ਆ ਗਰਮ, ਤੇ ਉਧਰਲੇ ਪਾਸੇ ਸਰਕਾਰੀ ਤੰਤਰ, ਤੇ ਨਾਲ ਹੀ ਦੇਖ ਲਓ ਬਾਈ ਜ਼ਮੀਨਾਂ ਨੂੰ ਸਾਰੀਆਂ ਨੂੰ ਬਾਈ ਪਾਣੀ ਲਵਾਇਆ ਪਿਆ। ਆਹ ਦੇਖ ਲਓ, ਜਦੋਂ ਫਿਰ ਕਿਸਾਨ ਬੀਜੀ ਲੰਘਦੇ ਆਗੇ ਤਾਂ ਬਾਈ ਕੀ ਹੋਵੇ ਹਨਾ, ਫਸਲਾਂ ਦੇ ਮਿੱਧੇ ਹੀ ਜਾਣਾ। ਤੇ ਆਹ ਟਰੈਕਟਰ ਵੀਰ ਹੋਰੀ ਕਰੀ ਜਾਂਦੇ ਆ ਬਾਈ ਗਰਮ। ਤੇ ਇਧਰ ਦੇਖ ਲਓ ਨੌਜਵਾਨ ਕਿਸਾਨ ਵੀਰ ਬਾਈ ਸਵੇਰ ਤੋਂ ਹੀ ਡਟ ਗਏ, ਤੇ ਇੱਧਰ ਸਾਡੇ ਬਜ਼ੁਰਗ ਉਧਰ ਗੇੜੇ ਦੇ ਗਏ। ਹੋਰ ਬਾਈ ਜੀ ਚੜ੍ਹਦੀ ਕਲਾ। ਤੇ ਦਿਖਾਉਣੇ ਆ ਬਾਈ ਤੁਹਾਨੂੰ ਸੀਨ ਸਾਰਾ ਇਧਰੋਂ। ਸਵੇਰ ਤੋਂ ਹੀ ਜਿਹੜੇ ਕਿਸਾਨ ਵੀਰ ਨੇ ਬਾਈ ਬਾਰਡਰ ਦੇ ਕੋਲੇ ਆਪਾਂ ਕਹੀਏ ਵੀ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਪੰਦਰਾਂ ਫਰਵਰੀ ਦੀ ਬਾਈ ਸਵੇਰ ਹੈ, ਤੇ ਆਹ ਦੇਖ ਲਓ ਕੁੰਡੇ ਦੇ ਵਿੱਚ ਜਿਹੜਾ ਮਸਾਲਾ ਕਿਸਾਨ ਵੀਰਾਂ ਦਾ ਕੁੱਟਿਆ ਜਾ ਰਿਹਾ, ਤੇ ਆਹ ਨੌਜਵਾਨ ਦੇ ਵਿੱਚ ਜੋਸ਼ ਦੇਖੋ ਬਾਈ। ਪੁਰਾਣਾ ਹੋਰ ਕੁਝ ਹੋਵੇ ਨਾ ਹੋਵੇ ਬਾਈ, ਪੁਰਾਣਾ ਕਲਚਰ ਜ਼ਰੂਰ ਯਾਦ ਆ ਗਿਆ ਹਨਾ, ਵੀ ਕਿਵੇਂ ਕੁੰਡੇ ਦੇ ਵਿੱਚ ਮਸਾਲਾ ਕੁੱਟਿਆ ਜਾਂਦਾ ਸੀ, ਕਿਵੇਂ ਉਹ ਤੇ ਕਹਿੰਦੇ ਜਦੋਂ ਆਪਦੀ ਜਦੋਂ ਆਪਦੀ ਵਿਰਾਸਤ ਆ ਜੇ, ਬਿਲਕੁਲ ਬਾਈ, ਜਦੋਂ ਆਪਦੀ ਵਿਰਾਸਤ ਨਾਲ ਜੁੜ ਜੇ ਨਾ,
ਇਹਦਾ ਬਾਈ ਰੋਜ਼ ਦਾ ਹੀ ਕੰਮ ਆ ਭਰਾ, ਪਿੰਡਾਂ ਵਾਲਿਆਂ ਦੀ ਤਾਂ ਚਟਨੀ ਚੱਲਦੀ ਆ।
ਘੋਟੇ ਬਿਨਾ ਗੱਲ ਨਹੀਂ ਬਣਦੀ, ਤੜਕਾ ਖੜਕਾ ਪੂਰਾ ਲਾਵੇ।
ਬਿਲਕੁਲ। ਨਹੀਂ ਨਹੀਂ ਬਿਲਕੁਲ ਬਾਈ, ਬਿਲਕੁਲ ਬਾਈ,
ਕੁੰਡੇ ਜਿਹੜਾ ਮਸਾਲੇ ਰਗੜੇ ਦਾ ਨਾ ਸਵਾਦ ਵੱਖਰਾ ਹੈ।
ਹਾਂ
ਇਹ ਮਿਕਸੀ ਵਾਲਾ ਆਪਾਂ ਘਰੇ ਚਲਾ ਤਾਂ ਲੈਨੇ ਆ, ਪਰ ਗੁਰਦਾਸ ਮਾਨ ਦੇ ਕਹਿਣ ਨੂੰ ਇਹ ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਵੱਖਰਾ।
ਸਵਾਦ ਵੱਖਰਾ ਬਿਲਕੁਲ ਬਾਈ।
ਕੱਢ ਲੈ ਮੈਨੂੰ ਕੀ ਬਾਹਰ।
ਤੇ ਇੱਧਰ ਬਾਈ ਦੇਖ ਸਕਦੇ ਹੋ ਕਿਵੇਂ ਸਾਰੇ ਕਿਸਾਨ ਵੀਰਾਂ ਨੇ ਮਾਹੌਲ ਆਪਾਂ ਇੱਥੇ ਖੁਸ਼ਤ ਬੀਜ ਬਣਾਇਆ ਪਿਆ। ਕਿਸੇ ਦੇ ਬਾਈ ਸੱਲਰੇ ਵੱਜੇ, ਕਿਸੇ ਦੇ ਉਹ ਪਲਾਸਟਿਕ ਦੇ ਫਾਇਰ ਵੱਜੇ, ਕਿਸੇ ਦੇ ਗੋਲੇ ਵੱਜੇ ਹਨਾ, ਅਥਰੂ ਗੈਸ ਵਾਲੇ।
ਬਾਈ ਬਾਈ ਦੇ ਹੀ ਵੱਜੇ ਕੱਲ ਦੇ ਬਾਈ ਬੁਲਾਇਆ।
ਆ ਫੈਰ ਆ ਵੇ।
ਅੱਛਾ ਠੀਕ ਹੈ ਠੀਕ ਹੈ, ਕੱਲ ਤੁਸੀਂ ਦਿਖਾਇਆ ਸੀ ਉਦੋਂ ਚੱਕ ਕੇ।
ਆ ਵੇ।
ਠੀਕ ਹੈ ਠੀਕ ਹੈ, ਆਹ ਦੇ ਆਹ ਦੇਖ ਲਓ ਬਾਈ, ਤੇ ਬਾਈ ਨੇ ਪੱਟੀ ਕਰੀ ਵੀ, ਬਿਲਕੁਲ ਬਾਈ ਲੱਗ ਗਿਆ ਪਤਾ, ਬਾਈ ਨੇ ਪੱਟੀ ਕਰੀ ਵੀ, ਬਾਈ ਦੇ ਪੱਟੀ ਕਰੀ ਵੀ ਆ। ਫੇਰ ਵੀ ਦੇਖੋ ਬਾਈ ਹੌਸਲੇ ਬੁਲੰਦ ਨੇ ਹਨਾ। ਆਪਾਂ ਕਹੀਏ ਪਰਮਾਤਮਾ ਦੀ ਜਿਹੜਾ ਕਲਾ ਵਰਤਦੀ, ਇਦੋਂ ਵੱਧ ਹੋਰ ਕੀ ਕਲਾ ਵਰਤੂ ਬਾਈ। ਜਦੋਂ ਕਹਿੰਦੇ ਪਰਮਾਤਮਾ ਅੰਗ ਸੰਗ ਸਹਾਈ ਹੈ, ਇਦੋਂ ਵੱਧ ਬਾਈ ਹੋਰ ਕੀ ਅੰਗ ਸੰਗ ਸਹਾਈ ਹੋਊ। ਲੰਗਰ ਤਿਆਰ ਹੋਈ ਜਾਂਦਾ ਹੈ, ਤੇ ਉਧਰ ਵੀਰ ਕਹਿ ਕੇ ਗਿਆ, ਕਹਿੰਦਾ ਬਾਈ ਲੰਗਰ ਆ ਗਿਆ ਵੀ ਛਕ ਲਓ। ਤੇ
ਕਾਰਜ ਕਰਿਆ ਸੀ, ਟੋਪੀ ਟਾਪੀ ਲਿਆਂਦੀ ਉਹਨਾਂ ਦੀ ਜਾ ਕੇ ਪੁਲਿਸ ਵਾਲਿਆਂ ਨੇ।
ਠੀਕ ਹੈ, ਨਹੀਂ ਨਹੀਂ ਬਹੁਤ ਵਧੀਆ ਉਪਰਾਲਾ ਬਾਈ। ਦੇਖੋ ਬਾਈ ਬਜ਼ੁਰਗ ਕਿਸਾਨ ਦੀ ਢੂਹੀ ਦੇ ਵਿੱਚ ਬਾਈ ਕਿਵੇਂ ਸੱਲਰੇ ਵੱਜੇ ਪਏ, ਆਹ ਦੇਖੋ ਬਾਈ। ਆਏ ਹਾਏ ਓਏ, ਕਿੱਥੇ ਜਾਓਗੇ ਪਾਪੀਓ, ਕਿੱਥੇ ਜਾ ਕੇ ਲੇਖਾ ਦਿਓਗੇ। ਬਜ਼ੁਰਗ ਕਿਸਾਨ ਵੀਰ ਆ ਬਾਈ ਜਿਹਦੀ ਆਪਾਂ ਕਹੀਏ ਢੂਹੀ ਦੇ ਵਿੱਚ ਸੱਲਰੇ ਵੱਜੇ ਪਏ ਨੇ। ਤੇ ਬਾਪੂ ਜੀ ਹੱਥ ਹੀ ਵੱਜਿਆ,
ਹੱਥ ਵੀ ਪਾੜਦਾ ਸਾਰਾ।
ਹੱਥ ਵੀ ਪਾੜਤਾ। ਆਏ ਹਾਏ ਹਾਏ, ਅੱਛਾ ਸਾਰੀ ਬਾਂਹ ਤੇ ਇੱਧਰ ਦਾ ਆ, ਆਪਾਂ ਕਹੀਏ ਵੀ ਸਾਰਾ ਏਰੀਆ ਆ। ਓ ਹੋ ਹੋ, ਆਹ ਦੇਖ ਲਓ ਬਾਈ ਉੱਪਰ ਦੀ, ਇਹਦੇ ਉੱਪਰ ਦੀ ਬਾਈ ਦੇਖ ਲਓ ਵਿੱਚ ਬਾਈ ਕਿਵੇਂ ਪਿੰਡੇ ਦੇ ਵਿੱਚ ਬੜੇ ਨੇ। ਹਾਂ
ਇਹ ਤਾਂ ਲੀੜੇ ਵਾਲੇ ਪਾਏ ਸੀ ਮੇਰੇ, ਤਾਂ ਬਚ ਗਿਆ।
ਠੀਕ ਹੈ, ਉਹ ਤੋਂ ਬਾਅਦ ਫਿਰ ਡਾਕਟਰ ਤੋਂ ਕਢਵਾਏ ਨੇ ਜਾਂ?
ਅੱਛਾ ਬਾਈ, ਐਂਬੂਲੈਂਸ ਵਾਲੇ ਸੇਵਾ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਆ। ਦੇਖੋ ਬਾਈ ਕਿਵੇਂ ਗਲੀਆਂ ਹੋ ਗਈਆਂ ਭਰਾਵੋ, ਜਿਵੇਂ ਸੂਇਆ ਉਹਨਾਂ ਨਾਲ ਗਲੀਆਂ ਕੱਢੀਆਂ ਹੋਈਆਂ, ਐ ਗਲੀਆਂ ਹੋ ਗਈਆਂ। ਦੇਖੋ ਬਾਈ ਹੁਣ ਕਿਸਾਨ ਕੀ ਕਰਨ, ਅੱਕੇ ਹੋਏ ਕੀ ਕਰਨ, ਪਹਿਲਾਂ ਮੈਨੂੰ ਐਂ ਦੱਸੋ। ਉਹ ਤੁਸੀਂ ਦੇਖ ਸਕਦੇ ਹੋ ਬਾਈ ਕਿਸਾਨ ਵੀਰ ਆਪਦੇ ਟਰੈਕਟਰਾਂ ਨੂੰ ਲਾਗੇ ਗਰਮ ਗਰਮ ਕਰਨ ਲਾਗੇ ਟਰੈਕਟਰਾਂ ਨੂੰ, ਤੇ ਨਾਲ ਬਜ਼ੁਰਗ ਕਿਸਾਨ ਨੇਗੇ ਸਾਡੇ ਵੀਰ। ਤੇ ਕਿੰਨੇ ਮਾਡਲ ਟਰੈਕਟਰ ਆ ਜੀ ਇਹ?
ਇਹ ਨੱਬੇ ਆ ਵੀਰੇ, ਨੱਬੇ ਮਾਡਲ ਆ।
ਨੱਬੇ। ਇਹ ਪਿਛਲੀ ਵਾਰ ਵੀ ਗਿਆ ਸੀ ਬਾਰਡਰ ਤੇ,
ਇਹ ਪਹਿਲਾਂ ਵੀ ਦਿੱਲੀ ਜਾ ਕੇ ਇੱਕ ਸਾਲ ਤਿੰਨ ਮਹੀਨੇ ਖੜਾ ਰਿਹਾ ਉੱਥੇ, ਤੇਰਾਂ ਦਿਨ।
ਇੱਕ ਸਾਲ ਤਿੰਨ ਮਹੀਨੇ। ਵਾਹ ਜੀ ਵਾਹ, ਵੀ ਇੱਕ ਸਾਲ ਤਿੰਨ ਮਹੀਨੇ ਤੇਰਾਂ ਦਿਨ ਬਾਈ ਜੀ ਇਹ ਮਹਿੰਦਰਾ ਦੋ ਸੌ ਪਚਵੰਜਾ ਦਿੱਲੀ ਦੇ ਟਿੱਕਰੀ ਬਾਰਡਰ ਤੇ ਖੜਾ ਰਿਹਾ ਤੇ ਹੁਣ ਦੁਬਾਰੇ ਫੇਰ ਜਾ ਰਿਹਾ। ਇਹ ਟਰੈਕਟਰ ਬਾਈ ਪਹਿਲਾਂ ਵੀ ਉਥੋਂ ਜਿਹੜਾ ਮੈਦਾਨ ਆ ਉਹ ਫਤਿਹ ਕਰਕੇ ਆਇਆ ਸੀ, ਜਿਹੜੀ ਮੋਦੀ ਨਾਲ ਲੜਾਈ ਆ ਉਹ ਜਿੱਤ ਕੇ ਆਇਆ ਸੀ, ਮੋਦੀ ਨੂੰ ਪਹਿਲਾਂ ਵੀ ਝੁਕਾਇਆ ਇਸ ਟਰੈਕਟਰ ਨੇ। ਤੇ ਕਿਸਾਨ ਵੀਰ ਹੁਣ ਫੇਰ ਦੇਖ ਸਕਦੇ ਹੋ ਬਾਈ ਸਵੇਰੇ ਸਵੇਰੇ ਆਪਦੇ ਟਰੈਕਟਰਾਂ ਨੂੰ ਲਾਗੇ ਗਰਮ ਕਰਨ, ਤੇ ਨਾਲ ਹੀ ਹਰ ਰੋਜ਼ ਆਸ ਅੱਜ ਪੱਕੀ ਆ ਵੀ ਅੱਜ ਜਿਹੜਾ ਬਾਰਡਰ ਹੈਗਾ ਉਹ ਕਿਸਾਨਾਂ ਨੇ ਤੋੜ ਦੇਣਾ। ਤੇ ਫੇਰ ਜਿਹੜੇ ਇਹ ਸਾਰੇ ਟਰੈਕਟਰ ਨੇਗੇ ਤੁਸੀਂ ਦੇਖ ਸਕਦੇ ਹੋ ਇੱਥੋਂ ਬਾਈ ਅੱਗੇ ਨੂੰ ਵਧਣਗੇ। ਤੇ ਇਸ ਤਰ੍ਹਾਂ ਕਿਸਾਨ ਵੀਰਾਂ ਦੀ ਹੋ ਰਹੀ ਹੈ ਤਿਆਰੀ। ਕੁਝ ਕਿਸਾਨ ਵੀਰਾਂ ਨੇ ਬਾਈ ਦਸਤਾਰਾਂ ਸਜਾ ਲਈਆਂ ਤੇ ਬਾਈ ਹੋਰੀ ਹੋਈ ਜਾਂਦੇ ਆ ਰੈਡੀ ਫੈਡੀ। ਠੀਕ ਆ ਬਾਈ ਜੀ, ਮਿਹਰਬਾਨੀ। ਤੇ ਬਾਈ ਦੇਖੋ ਸਾਰੇ ਜਿਹੜੇ ਕਿਸਾਨ ਵੀਰ ਨੇ, ਉਤਸ਼ਾਹ ਦੇਖੋ ਕਿਸਾਨ ਵੀਰਾਂ ਦਾ, ਤੇ ਸਾਰਿਆਂ ਨੂੰ ਪੂਰਾ ਫੁੱਲ ਜੋਸ਼ ਹੈ ਵੀ ਅੱਜ ਜਿਹੜਾ ਬਾਰਡਰ ਹੈਗਾ ਉਹ ਤੋੜ ਦੇਣਾ। ਹੋਰ ਬਾਈ ਜੀ ਠੀਕ ਹੈ? ਤੇ ਕਿਵੇਂ ਰਾਤ ਨੂੰ ਕੋਈ ਸਮੱਸਿਆ ਤਾਂ ਨਹੀਂ ਆਈ ਬਾਈ? ਚੜ੍ਹਦੀ ਕਲਾ ਸਭ
ਪਿੰਡ ਨਾਲੋਂ ਇੱਥੇ ਵਧੇ ਪਏ ਜੀ,
ਪਿੰਡ ਨਾਲੋਂ ਇੱਥੇ ਵਧੀਆ ਹੈ?
ਪਿੰਡ ਨਾਲੋਂ ਤੇ ਮੈਂ ਨਾ ਬਾਹਰ ਨਿਆਰੇ ਵਧੇ ਤਾਂ ਤਾਂ ਇਸੇ ਕਰਕੇ ਆਖਿਆ ਵੀ ਹੁਣ ਮੋਦੀ ਦੇ ਜਵਾਈ ਬਣ ਕੇ ਆਏ ਆ।
ਠੀਕ ਹੈ ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਬਾਈ, ਲਹਿਰਾਂ ਵਹਿਰਾਂ ਲੱਗੀਆਂ ਵੀਆਂ ਨੇ, ਚਾਹ ਚੂਹ ਪੀ ਲਿਆ ਕਰੋ ਕਿਹੜੀ ਜੀ ਚੱਕ।
ਕਰਕੇ ਅਸੀਂ ਇੱਕ ਟਰੈਕਟਰ ਨੂੰ ਅੱਗੇ ਰਿਬਨ ਬੱਧੇ ਆ, ਇਹ ਟਰਾਲੀਆਂ ਅੱਡੇ ਉਤਰਾ ਦਾ
ਠੀਕ ਨਾ ਨਾ ਬਿਲਕੁਲ ਇੱਧਰ ਦੀ ਆਉਣਾ, ਮੈਂ ਇੱਧਰ ਦੀ ਆਉਣਾ, ਆ ਗਿਆ। ਤੇ ਆਹ ਦੇਖ ਲਓ ਬਾਈ ਥੱਲੇ ਵੀ ਵੀਰ ਹੋਰਾਂ ਨੇ ਬਾਈ ਆਪਦੇ ਗੱਦੇ ਵਗੈਰਾ ਲਾਏ ਵੇ ਆਗੇ, ਤੇ ਵੀਰ ਨਾਲ ਆਪਾਂ ਇੱਧਰ ਕਰਦੇ ਆਂ ਗੱਲਬਾਤ।
ਇੱਕ ਰਾ ਸਾਨੂੰ ਨਹਾ ਨੂੰ ਲੈਣ ਦੇ ਕਰਾਕੋ ਹੋਇਆ, ਫਿਰ ਤੈਨੂੰ ਸਿਹਤ ਸੂਤ ਬੰਨ ਲੈਣ ਦੇ, ਫਿਰ ਤੈਨੂੰ ਪੂਰੀ ਚੰਗੀ ਤਰ੍ਹਾਂ ਡਿਟੇਲ ਨਾਲ ਸਮਝਾਵਾਂਗੇ।
ਹਾਂ ਨਾ ਨਾ ਬਿਲਕੁਲ ਬਾਈ ਜੀ ਬਿਲਕੁਲ। ਹੋਰ ਬਾਈ ਜੀ ਠੀਕ ਹੈ, ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਿਹੜੇ ਪਿੰਡ ਦੀ ਇਕਾਈ ਹੈ?
ਇਹ ਬੰਡਾਲਾ ਫਿਰੋਜ਼ਪੁਰ ਜੀ।
ਫਿਰੋਜ਼ਪੁਰ ਦੀ। ਵਾਹ ਜੀ ਵਾਹ, ਬਾਰਡਰ ਲਾਗਿਓਂ ਆ ਗਏ ਫਿਰ ਤਾਂ।
ਹਾਂ, ਇਹ ਆਂਦਾ ਵੀ ਨਹੀਂ, ਅਸੀਂ ਤਾਂ ਅੱਗਾ ਅੱਗੇ ਸਾਡੀਆਂ ਪਿਛਲੀਆਂ ਨੂੰ ਪਾਣੀਆਂ ਅਸੀਂ ਇੰਨੀਆਂ ਕਿੱਥੇ ਫਾਇ ਦੇਣੀਆਂ, ਆਂਦਾ ਨਹੀਂ ਤੋਰਨੀਆਂ ਤੋਰਨੀਆਂ ਆਈਆਂ ਆ ਗਏ।
ਬਿਲਕੁਲ ਬਾਈ ਜੀ ਬਿਲਕੁਲ। ਭਰਾਵੋ ਬਾਈ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਹਰੀ ਦੇ ਵਿੱਚੋਂ ਪਿੰਡ ਨਿਵਾਸੀ ਤੁਸੀਂ ਦੇਖ ਲਓ ਬਾਈ ਹੁਰੀ ਬੈਠੇ ਨੇ, ਤੇ ਅੱਠ ਦਸ ਬੰਦੇ ਇਹਨਾਂ ਦੇ ਅੱਗੇ ਬਾਗੇ ਖਨੌਰੀ ਬਾਰਡਰ ਕਣੀ, ਜਿਹੜੇ ਬਾਈ ਸੰਬੰਧਿਤ ਇਹ ਵੀਰ ਹੁਰੀ ਡਕੌਂਦਾ ਯੂਨੀਅਨ ਨਾਲ ਰੱਖਦੇ ਨੇ ਜ਼ਿਲ੍ਹਾ ਮਾਨਸਾ। ਤੇ ਬਾਈ ਜਿਵੇਂ ਡਕੌਂਦਾ ਯੂਨੀਅਨ ਵੱਲੋਂ ਤਾਂ ਕੋਈ ਆਇਆ ਨਹੀਂ ਹੈਗਾ ਹੁਕਮ ਹਨਾ, ਤੇ ਤੁਸੀਂ ਫਿਰ ਇੱਥੇ ਕਿਵੇਂ ਆ ਗਏ?
ਹਾਂ ਜੀ,
ਕਿੰਨੀਆਂ ਟਰਾਲੀਆਂ ਆਈਆਂ ਨੇ ਤੁਹਾਡੀਆਂ?
ਆਪਦੇ ਵੱਲੋਂ ਹੀ ਆ ਗਏ ਜੀ।
ਅਸੀਂ ਆਪਦੇ ਵੱਲੋਂ ਬਸ ਚੱਲੇ ਜੀ। ਸਾਨੂੰ ਜਿਹੜੇ ਪਿੰਡ ਦੇ ਲੋਕ ਉਹ ਕਹਿਣ ਲੱਗੇ ਵੀ ਤੁਸੀਂ ਬੈਠੇ ਕੀ ਕਰਦੇ ਹੋ, ਫੰਡ ਕਿਵੇਂ ਕੀ ਤੋਂ ਲੈਣਾ ਤੁਸੀਂ, ਹੱਥੋਂ ਲੈਣਾ ਜਥੇਬੰਦੀ ਦਾ ਫਿਰ ਕੋਈ ਕਰੇ ਨਾ ਕੋਈ ਫਿਰਦਾ ਰਹੇ ਜੀ ਕੋਈ।
ਠੀਕ ਹੈ, ਬਿਲਕੁਲ ਬਾਈ ਬਿਲਕੁਲ।
ਸਾਨੂੰ ਤਾਂ ਫਿਰ ਲੋਕਾਂ ਨਾਲ ਹੀ ਫਿਰ ਮਗਰ ਤਾਂ ਕੋਈ ਕਿ ਨੰਬਰ ਤਾਂ ਫੁੱਲ ਬਣਾਈ ਜਾਂਦਾ।
ਮੈਂ ਫਿਰ ਟੱਬੇ ਟੱਬੇ ਖਾਣ
ਅਸਲ 'ਚ ਜਥੇਬੰਦੀਆਂ ਲੋਕਾਂ ਨਾਲ ਹੀ ਹੈ,
ਹਾਂ ਜੀ।
ਵੇਲੇ ਹੱਕਾ ਜਾਣਦਾ ਹੁਣ, ਜਦੋਂ ਇੱਥੇ ਦਾ ਜਵਾਨ ਵਿਚਾਰੇ ਮਰੀ ਜਾਂਦੇ ਆ।
ਮਰੀ ਜਾਂਦੇ ਆ ਬਿਲਕੁਲ।
ਨਾਲ ਹੁਣ ਹਮਾਇਤ ਦੇਣ ਦਾ ਹੱਕ ਆ ਨਾਲ।
ਤੇ ਬਿਲਕੁਲ, ਜਿਵੇਂ ਹੁਣ ਅਸੀਂ ਤੁਰੇ, ਤੁਸੀਂ ਉਰੇ ਤਿੰਨ ਬੈਠੇ ਹੋ, ਆਪਾਂ ਕਹੇ ਟਰਾਲੀ ਰੱਖੀ ਹੈ ਨਾ, ਦੂਜੇ ਵੀਰ ਆਪਣੇ ਉਧਰ ਗਏ ਖਨੌਰੀ ਬਾਰਡਰ ਤੇ।
ਗਏ ਹੋਏ ਖਨੌਰੀ ਬਾਰਡਰ ਤੇ ਗਏ, ਸੋਟੀਆਂ ਲੈ ਕੇ ਭੱਗ ਗਏ, ਝੰਡੇ ਲੈ ਕੇ।
ਠੀਕ ਹੈ, ਠੀਕ ਹੈ। ਕਿੰਨੀਆਂ ਟਰਾਲੀਆਂ ਆਈਆਂ ਨੇ ਆਪਣੇ ਪਿੰਡੋਂ?
ਅਜੇ ਤਾਂ ਇੱਕੋ ਹੀ ਆਈ ਹੈ।
ਇੱਕੋ ਹੀ ਆਈ ਹੈ, ਠੀਕ ਹੈ।
ਹਾਂ, ਆ ਜਾਣਗੇ, ਆ ਜਾਣਗੇ।
ਬਿਲਕੁਲ ਪੰਜਾਬ ਭਰਾਵੋ, ਇਸੇ ਤਰ੍ਹਾਂ ਬਾਈ ਪੂਰੇ ਪੰਜਾਬ ਦੇ ਵਿੱਚੋਂ, ਚਾਹੇ ਉਹ ਉਗਰਾਹਾਂ ਯੂਨੀਅਨ ਹੋਵੇ, ਚਾਹੇ ਡਕੌਂਦਾ ਹੋਵੇ, ਚਾਹੇ ਚੜੂਨੀ ਵਾਲੀ ਹੋਵੇ, ਚਾਹੇ ਕੋਈ ਵੀ ਹੋਵੇ ਬਾਈ, ਤੁਹਾਨੂੰ ਲੀਡਰ ਕਹਿਣ ਨਾ ਕਹਿਣ, ਜਿਵੇਂ ਆ ਬੁਰਜ ਹਰੀ ਜ਼ਿਲ੍ਹਾ ਮਾਨਸਾ ਵਾਲੇ ਵੀਰਾਂ ਨੇ ਉਪਰਾਲਾ ਕਰਿਆ ਨਾ ਬਾਈ, ਇਹਨਾਂ ਦੀ ਜ਼ਮੀਰ ਜਾਗ ਗਈ। ਤੇ ਇਹ ਭਰਾਵੋ ਆਪਦੇ ਟਰੈਕਟਰ ਲੈ ਕੇ ਰਾਤ ਆਏ ਹੋ ਬਾਈ, ਕੱਲ੍ਹ ਹੱਥ ਨੇ ਆਏ ਹੋ, ਯਾਨੀ ਕਿ ਚੌਦਾਂ ਤਰੀਕ ਨੂੰ ਬਾਈ ਛੇ ਵਜੇ ਸ਼ਾਮ ਨੂੰ ਪਹੁੰਚੇ ਨੇ ਇਹ ਖਨੌਰੀ ਬਾਰਡਰ ਤੇ। ਜ਼ਰੂਰ ਪਹੁੰਚੋ ਵੀਰ ਬਣ ਕੇ। ਹੋਰ ਵੀ ਸਾਰੇ ਵੀਰ ਬਾਈ, ਜਿੱਥੇ ਆਪਣੇ ਦੂਜੇ ਕਿਸਾਨ ਵੀਰ ਡਾਂਗਾਂ ਸੋਟੀਆਂ ਖਾ ਰਹੇ ਨੇ, ਤਸੀਹੇ ਝੱਲ ਰਹੇ ਨੇ ਬਾਈ, ਕਿਸਾਨਾਂ ਦੇ ਨਾਲ ਖੜਨ ਦੀ ਜ਼ਰੂਰਤ ਹੈ। ਇਹ ਲੀਡਰ ਨਾ ਤਾਂ ਕਦੇ ਅੱਗੇ ਆਏ ਨੇ, ਨਾ ਆਉਣੇ ਤਾਂ ਲੋਕਾਂ ਨੂੰ ਮਰਵਾਉਂਦੇ ਨੇ।